ਅਤੇ ਹੁਣ ਖਬਰਾਂ ਵਿਸਥਾਰ ਨਾਲ। Fastway ਚੈਨਲ ਨੂੰ ਅਕਸਰ ਸ਼ਿਕਾਇਤਾਂ ਮਿਲਦੀਆਂ ਰਹੀਆਂ ਹਨ ਕਿ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਅਧੀਨ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਡਾਕਟਰ ਡਿਊਟੀ ਤੇ ਮੌਜੂਦ ਨਹੀਂ ਰਹਿੰਦੇ। ਮਰੀਜ਼ਾਂ ਨੇ ਆਖਿਆ ਹੈ ਕਿ ਡਾਕਟਰ ਨਾ ਤਾਂ ਓਪੀਡੀ ਵਿੱਚ ਬੈਠਦੇ ਹਨ ਤੇ ਨਾ ਹੀ ਵਾਰਡਾਂ ਵਿੱਚ ਮਿਲਦੇ ਹਨ।
ਅੰਮ੍ਰਿਤਸਰ ਦਾ ਸਰਕਾਰੀ ਹਸਪਤਾਲ ਗੁਰੂ ਨਾਨਕ ਦੇਵ ਹਸਪਤਾਲ, ਜਿੱਥੇ ਕਿ ਸੀਨੀਅਰ ਡਾਕਟਰਾਂ ਵੱਲੋਂ ਆਪਣੀ ਡਿਊਟੀ ਤੇ ਸਮੇਂ ਸਿਰ ਨਾ ਪੁੱਜਣ ਕਾਰਨ ਉਹਨਾਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ Fastway ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਕਈ ਵਾਰ ਇਸ ਹਸਪਤਾਲ ਦਾ ਦੌਰਾ ਕਰਕੇ ਇਹ ਦੇਖਿਆ ਗਿਆ ਹੈ ਕਿ ਕੋਈ ਵੀ ਸੀਨੀਅਰ ਡਾਕਟਰ ਸਮੇਂ ਤੇ ਆਪਣੀ ਡਿਊਟੀ ਤੇ ਹਾਜ਼ਰ ਨਹੀਂ ਹੁੰਦਾ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਡਾਕਟਰ ਰਚ ਰਹੇ ਹਨ ਸਾਜ਼ਿਸ਼ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਦਾਅ ਤੇ। ਲੋਕਾਂ ਵਿੱਚ ਇਹ ਸਵਾਲ ਤੇਜ਼ੀ ਨਾਲ ਉੱਠ ਰਿਹਾ ਹੈ ਕਿ ਕਿਤੇ ਡਾਕਟਰਾਂ ਦੀ ਲਾਪਰਵਾਹੀ ਕਿਸੇ ਰਾਜਨੀਤਿਕ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ, ਕਿ ਉਹ ਜਾਣਬੁੱਝ ਕੇ ਦੇਰ ਨਾਲ ਆਉਣ, ਮਰੀਜ਼ ਪਰੇਸ਼ਾਨ ਹੋਣ ਅਤੇ ਆਖਿਰਕਾਰ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਪ੍ਰਭਾਵਿਤ ਹੋਵੇ। Fastway ਚੈਨਲ ਨੂੰ ਅਕਸਰ ਸ਼ਿਕਾਇਤਾਂ ਮਿਲਦੀਆਂ ਰਹੀਆਂ ਹਨ ਕਿ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਅਧੀਨ ਆਉਂਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਡਾਕਟਰ ਡਿਊਟੀ ਤੇ ਮੌਜੂਦ ਨਹੀਂ ਰਹਿੰਦੇ। ਮਰੀਜ਼ਾਂ ਦਾ ਦੋਸ਼ ਹੈ ਕਿ ਡਾਕਟਰ ਨਾ ਤਾਂ ਓਪੀਡੀ ਵਿੱਚ ਬੈਠਦੇ ਹਨ ਅਤੇ ਨਾ ਹੀ ਵਾਰਡਾਂ ਵਿੱਚ ਮਿਲਦੇ ਹਨ।
ਇੱਥੇ ਗੁਰੂ ਨਾਨਕ ਤੇ ਆਇਆ ਸੀ, ਮਜੀਠਾ रोड से आया हूँ पैर के इलाज करवाने।
ਤੇ ਕਿੰਨੇ
अभी आया ही नहीं है।
ਡਾਕਟਰ ਨਹੀਂ ਆਇਆ ਨਾ ਜੀ?
ना, नहीं, ये मैं किस तरह बोलूँगा, डॉक्टर की मर्जी हो।
ਅੱਛਾ, ਡਾਕਟਰ ਦੀ ਮਰਜ਼ੀ ਹੈ। ਤੇ ਜੇ ਡਾਕਟਰ ਦੋ ਘੰਟੇ ਨਾ ਆਏ, ਫਿਰ ਦੋ ਘੰਟੇ?
दो घंटे बैठा रहेंगे और की।
ਦੋ ਘੰਟੇ ਬੈਠੋਗੇ?
मैं आगे भी आंदा, पता नहीं लेट के ही मैंने पता नहीं है, ये नहीं बोल पाएंगे ना।
ਇਸ ਵਕਤ ਅਸੀਂ medical unit doctor Satpal Aluna, professor incharge, Guru Nanak hospital ਵਿਖੇ ਮੌਜੂਦ ਹਾਂ। ਇਸ ਵਾਰਡ 'ਚ ਦੇਖਦੇ ਹਾਂ ਕਿ ਅੱਠ ਵੱਜ ਚੁੱਕੇ ਨੇ ਸਵੇਰ ਦੇ ਤੇ ਹੁਣ ਦੇਖਣਾ ਹੋਵੇਗਾ ਕਿ ਡਾਕਟਰ ਸਾਹਿਬ ਜਾਂ ਹੋਰ ਸਟਾਫ ਜਿਹੜਾ ਇੱਥੇ ਮੌਜੂਦ ਹੈ ਜਾਂ ਨਹੀਂ। Doctor Satpal, M D medicine, professor incharge, ਤੁਸੀਂ ਦੇਖ ਸਕਦੇ ਹੋ ਕਿ ਹਜੇ ਤੱਕ ਨਹੀਂ ਪਹੁੰਚੇ। ਹੋਰ ਵੀ ਇੱਥੇ ਜਿਹੜੇ ਸਟਾਫ ਰੂਮ ਨੇ ਜਾਂ ਅਸਿਸਟੈਂਟ ਡਾਕਟਰਸ ਨੇ, ਉਹਨਾਂ ਦੇ ਵੀ ਕਮਰੇ ਬੰਦ ਪਏ ਨੇ। सर, डॉक्टर सतपाल कितने बजे आएंगे सर? आपका नाम और डेजिग्नेशन सर?
आप कहाँ से हो?
Fastway news.
कोई नहीं सर, क्या पूछना चाहते हो आप बताओ।
आठ बजे का टाइम है यहाँ पे रिपोर्टिंग का डॉक्टर्स का। डॉक्टर सतपाल अभी आए कि नहीं सर?
आज सतपाल सर की ओपीडी है।
हाँ जी?
ओपीडी है आज उनकी, वार्ड में नहीं।
अच्छा।
हाँ।
वो यहाँ कितने बजे आएंगे?
ओपीडी में आएंगे, ये तो बता रहा हूँ मैं आपको।
ओके।
हाँ।
और यहाँ कितने डॉक्टर इस वक्त तैनात हैं सर?
देखो सर, मैं आपको ये ऐसे जो आप भी कोई भी क्वेश्चन पूछे उसका जवाब नहीं दे सकता मैं आपको। आप सीनियर से बात कर लेना हमारे।
ਇਸ ਵੇਲੇ ਅਸੀਂ ਖੜ੍ਹੇ ਹਾਂ ਆਰਥੋਪੀਡਿਕਸ ਦੇ ਜਿਹੜੇ ਪ੍ਰੋਫੈਸਰ ਨੇ ਡਾਕਟਰ ਜਸਪਾਲ ਸਿੰਘ ਜੀ ਦੇ ਆਫਿਸ ਦੇ ਰੂਮ ਦੇ ਬਾਹਰ, ਲੇਕਿਨ ਦੇਖਣ ਵਿੱਚ ਆ ਰਿਹਾ ਕਿ ਰੂਮ ਦੇ ਅੰਦਰ ਡਾਕਟਰ ਸਾਹਿਬ ਅਵੇਲੇਬਲ ਨਹੀਂ ਹੈ। ਕਿਹਾ ਜਾ ਰਿਹਾ ਸੀ ਕਿ ਓਪੀਡੀ ਵਿੱਚ ਨੇ, ਲੇਕਿਨ ਓਪੀਡੀ ਵੀ ਚੈੱਕ ਕੀਤੀ ਹੈ, ਓਪੀਡੀ ਵੀ ਡਾਕਟਰ ਸਾਹਿਬ ਨਹੀਂ ਹੈਗੇ ਆ। ਪੇਸ਼ੈਂਟਸ ਜ਼ਰੂਰ ਉਹਨਾਂ ਦੀ ਵੇਟ ਕਰਦੇ ਪਏ ਆ। ਕਿੱਥੇ ਨੇ ਡਾਕਟਰ ਸਾਹਿਬ? ਅਸੀਂ ਆਪ ਲੱਭ ਰਹੇ ਹਾਂ।
ਐਕਸ-ਰੇ ਵਿਭਾਗ ਵੀ ਸੁੰਨ ਪਿਆ ਸੀ। ਐਕਸ-ਰੇ ਕਰਨ ਵਾਲਾ ਕਰਮਚਾਰੀ ਮੌਜੂਦ ਨਹੀਂ ਸੀ ਅਤੇ ਕਮਰੇ ਨੂੰ ਤਾਲਾ ਲੱਗਾ ਹੋਇਆ ਸੀ। ਇਸ ਸੰਬੰਧੀ ਇੱਕ ਵਾਰ ਫੇਰ ਜਦੋਂ Fastway ਚੈਨਲ ਦੇ ਕਰੀਬ ਬਾਰਾਂ ਮੈਂਬਰੀ ਟੀਮ, ਰਿਪੋਰਟਰ ਤੇ ਕੈਮਰਾਮੈਨ ਨੇ ਗੁਰੂ ਨਾਨਕ ਦੇਵ ਹਸਪਤਾਲ ਦਾ ਅਚਾਨਕ ਦੌਰਾ ਕੀਤਾ ਤਾਂ ਸਿਰਫ ਦੋ ਡਾਕਟਰ ਹੀ ਮਿਲੇ। ਮੈਡੀਸਨ ਵਿਭਾਗ ਦੇ ਡਾਕਟਰ ਸਤਪਾਲ ਸਿੰਘ ਅਤੇ ਹੱਡੀਆਂ ਦੇ ਮਾਹਰ ਡਾਕਟਰ ਮਨਿੰਦਰ ਸਿੰਘ। ਇਸ ਤੋਂ ਇਲਾਵਾ ਪੂਰੇ ਹਸਪਤਾਲ ਦੀਆਂ ਵਾਰਡਾਂ ਤੇ ਓਪੀਡੀ ਵਿੱਚ ਕੋਈ ਹੋਰ ਡਾਕਟਰ ਮੌਜੂਦ ਨਹੀਂ ਸੀ। ਜਦੋਂ ਇਸ ਬਾਰੇ ਡਾਕਟਰ ਮਨਿੰਦਰ ਸਿੰਘ ਨੂੰ ਪੁੱਛਿਆ ਗਿਆ ਕਿ ਜੇਕਰ ਉਹ ਮਰੀਜ਼ ਨੂੰ ਐਕਸ-ਰੇ ਬਾਰੇ ਲਿਖ ਕੇ ਦਿੰਦੇ ਹਨ ਤਾਂ ਮਰੀਜ਼ ਕਿੱਥੇ ਜਾਵੇਗਾ, ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ।
ਡਾਕਟਰ ਇਕਬਾਲ ਸਿੰਘ ਘਈ, ਅਸਿਸਟੈਂਟ ਪ੍ਰੋਫੈਸਰ ਸਾਹਿਬ, ਲੇਕਿਨ ਉਹਨਾਂ ਦਾ ਵੀ ਆਫਿਸ ਜਿਹੜਾ ਹੈ ਖਾਲੀ ਹੈ, ਆਪਣੇ ਕੈਬਿਨ 'ਚ ਨਹੀਂ ਨੇ। ਕੋਈ ਵੀ ਅਟੈਂਡੈਂਟ ਵੀ ਨਜ਼ਰ ਨਹੀਂ ਆ ਰਿਹਾ, ਨਾ ਹੀ ਉਹਨਾਂ ਦਾ ਕੋਈ ਜੂਨੀਅਰ ਨਜ਼ਰ ਆ ਰਿਹਾ ਹੈ। ਹਸਪੀਟਲ ਦਾ ਮਾੜਾ ਹੀ ਹਾਲ ਹੈ, ਕਿਉਂਕਿ ਸਵੇਰੇ ਅੱਠ ਵਜੇ ਦਾ ਟਾਈਮ ਹੈ ਔਰ ਜੋ ਟਾਈਮ ਇਸ ਵੇਲੇ ਹੋ ਚੁੱਕਾ ਹੈ, ਤਕਰੀਬਨ ਅੱਧਾ ਘੰਟਾ ਬੀਤ ਗਿਆ ਹੈ, ਬਟ ਡਾਕਟਰਸ ਆਪਣੀ ਸੀਟ ਦੇ ਉੱਤੇ ਨਹੀਂ ਹਨ, ਨਾ ਹੀ ਓਪੀਡੀ 'ਚ ਨੇ ਔਰ ਨਾ ਹੀ ਆਪਣੇ ਚੈਂਬਰਸ ਵਿੱਚ। ਅਸੀਂ ਐਕਸਰੇ ਰੂਮ ਦੇ ਬਾਹਰ ਆ ਗਏ ਹਾਂ ਅਸੀਂ ਐਕਸਰੇ ਰੂਮ ਦੇ ਬਾਹਰ ਆ ਗਏ ਹਾਂ ਔਰ ਐਕਸਰੇ ਰੂਮ ਦੇ ਉੱਤੇ ਵੀ ਤਾਲਾ ਲੱਗਾ ਹੋਇਆ ਹੈ। ਜੇ ਕਿਸੇ ਪੇਸ਼ੈਂਟ ਨੂੰ ਇਸ ਵੇਲੇ ਐਕਸਰੇ ਦੀ ਲੋੜ ਹੋਵੇ ਔਰ ਐਮਰਜੈਂਸੀ ਦੇ ਵਿੱਚ ਜਿਹੜੇ ਕੇਸ ਆਉਂਦੇ ਪਏ ਨੇ, ਉਹ ਐਕਸਰੇ ਕਰਾਉਣ ਕਿੱਥੇ ਜਾਣ? ਡਾਕਟਰ ਸਾਹਿਬ ਇੱਕ ਅਵੇਲੇਬਲ ਹੈਗੇ ਨੇ ਸੀਟ ਦੇ ਉੱਤੇ, ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹਾਂਗੇ। ਡਾਕਟਰ ਮਨਿੰਦਰ ਸਿੰਘ
ड्यूटी चलने वाला काम है हमको।
ਜੀ ਡਾਕਟਰ ਸਾਹਿਬ, ਐਕਸਰੇ ਰੂਮ ਕਿੰਨੇ ਕੁ ਵਜੇ ਖੁੱਲ੍ਹਦਾ ਹੈ? ਕਿਉਂਕਿ ਇਸ ਵੇਲੇ ਤਾਂ ਖੁੱਲ੍ਹਿਆ ਨਹੀਂ ਹੈ ਔਰ ਐਕਸਰੇ ਕਰਵਾਉਣੀ ਹੋਵੇ ਤੇ ਪੇਸ਼ੈਂਟ ਕਿੱਥੇ ਜਾਏਗਾ?
ਨਹੀਂ, ਖੁੱਲ੍ਹ ਜਾਂਦਾ, ਨੋਰਮਲੀ ਖੁੱਲ੍ਹ ਜਾਂਦਾ ਹੈਗਾ। ਅੱਜ ਪਤਾ ਨਹੀਂ ਕਿਉਂ ਨਹੀਂ ਆਏ। ਖੁੱਲ੍ਹ ਜਾਂਦਾ, ਨੋਰਮਲੀ ਖੁੱਲ੍ਹ ਜਾਂਦਾ, ਆਮ ਤੌਰ 'ਤੇ ਖੁੱਲ੍ਹ ਜਾਂਦਾ ਸਰ।
ਲੇਕਿਨ ਅੱਜ ਹੀ ਨਹੀਂ ਖੁੱਲ੍ਹਾ ਹੋਇਆ।
ਮੇ ਬੀ ਕੋਈ ਪੇਸ਼ੈਂਟ ਦੀ ਇੱਕ ਦੋ ਦੀ ਡੈਥ ਹੋਈ ਨਾ ਉੱਧਰ, ਅਤੇ ਉੱਧਰ ਨਾ ਸਾਰੇ ਬਿਜ਼ੀ ਹੋਣ ਤਾਂ ਕਰਕੇ, ਇਸ ਕਰਕੇ may be.
Fastway news team ਸਵੇਰੇ ਅੱਠ ਵੱਜ ਕੇ ਇਕਵੰਜਾ ਮਿੰਟ ਤੱਕ ਹਸਪਤਾਲ ਵਿੱਚ ਰਹੀ, ਪਰ ਹਾਲਾਤ ਨਹੀਂ ਬਦਲੇ।
ਕੀ ਕਰਨਾ ਵੀ ਲੇਟ ਆਏ ਹੋ ਤੁਸੀਂ?
ਸਰ, ਮੇਰਾ ਐਕਸੀਡੈਂਟ ਹੋ ਗਿਆ ਸੀ, ਮੋਟਰਸਾਈਕਲ ਉਹਦੇ ਉੱਪਰ ਵੱਜ ਗਿਆ, ਮੇਰਾ ਆਉਂਦੀ ਵਾਰ ਹੋ ਗਿਆ ਸੀ।
ਤੁਸੀਂ ਤੁਹਾਡੀ ਡਿਊਟੀ ਕਦੀ ਇੱਥੇ?
ਮੇਰੇ ਇੱਥੇ ਹੈਗੇ ਕੈਸ਼ ਦੀ ਡਿਊਟੀ, ਕੈਸ਼ 'ਤੇ ਡਿਊਟੀ ਇੱਥੇ।
ਹਾਂਜੀ, ਕੈਸ਼ ਤੇ
ਹਾਂ ਸਰ, ਦੇਖ ਲਓ ਮੋਟਰਸਾਈਕਲ ਦੇਖ ਲਓ, ਮੇਰਾ ਆਉਂਦੀ ਵਾਰ ਐਕਸੀਡੈਂਟ ਹੋ ਗਿਆ।
ਯਾਨੀ ਕਿ ਪਰਚੀ ਕੱਟਦੇ ਹੋ ਨਾਲ ਦੇ ਨਾਲ ਐਕਸਰੇ ਵਗੈਰਾ ਦੀ।
ਹਾਂਜੀ ਸਰ, ਹਾਂਜੀ ਸਰ।
ਤੇ ਫਿਰ ਹੁਣ ਜਿਸ ਤਰ੍ਹਾਂ ਮਰੀਜ਼ ਕਿੰਨੀ ਦੇਰ ਦਾ ਤੁਹਾਡਾ ਇੰਤਜ਼ਾਰ ਕਰਨ ਡਿਆ, ਤੁਸੀਂ ਕਿਸੇ ਨੂੰ ਦੱਸ ਦਿੰਦੇ ਵੀ।
ਸਰ ਸਰ ਦੇਖੋ ਮੇਰਾ ਮੋਟਰਸਾਈਕਲ ਦੇਖ ਦੇਖੋ ਨਾ, ਮੇਰਾ ਮੋਟਰਸਾਈਕਲ ਦੇਖ ਲਓ, ਟੁੱਟ ਗਿਆ ਸਾਰਾ। ਦੇਖੋ, ਮੇਰੀ ਲੱਤ ਵੀ ਰਗੜਾ ਗਈ ਤੇ ਇਸ ਕਰਕੇ ਲੇਟ ਹੋ ਗਿਆ ਸਰ। ਅੱਜ ਵੀ ਆ ਜਾਓ, ਬਾਕੀ ਲੇਟ ਅੱਠ ਵਜੇ ਆ ਜਾਈਦਾ ਇੱਥੇ।
ਤੇ ਅੱਜ ਮੇਰਾ ਐਕਸੀਡੈਂਟ ਕਰਨ ਲੇਟ ਹੋ ਗਏ।
ਹਾਂਜੀ ਸਰ, ਐਕਸੀਡੈਂਟ ਕਰਕੇ ਹੋ ਗਿਆ।
ਅਸੀਂ ਇਸ ਵੇਲੇ ਖੜ੍ਹੇ ਹਾਂ ਗੁਰੂ ਨਾਨਕ ਦੇਵ ਹਸਪੀਟਲ ਦੇ ਓ ਪੀ ਡੀ ਵਿੰਗ ਦੇ ਵਿੱਚ। ਓ ਪੀ ਡੀ ਜਿਹੜੀ ਹੈ ਮਰੀਜ਼ਾਂ ਵਾਸਤੇ ਅੱਠ ਵਜੇ ਸ਼ੁਰੂ ਹੋ ਜਾਂਦੀ ਹੈ, ਬਟ ਅਸੀਂ ਵੇਖ ਰਹੇ ਹਾਂ ਕਿ ਪਰਚੀਆਂ ਕੱਟਣ ਵਾਲੇ ਵੀ ਘੱਟ ਹੈਗੇ ਹੈ, ਪੇਸ਼ੈਂਟਸ ਵੀ ਘੱਟ ਹੈਗੇ, ਔਰ ਘੱਟ ਇਸ ਕਰਕੇ ਵੀ ਹੈ ਕਿਉਂਕਿ ਪੂਰੇ ਹਾਲ ਦੇ ਵਿੱਚ ਸਿਰਫ ਇੱਕੋ ਪੱਖਾ ਚੱਲ ਰਿਹਾ ਹੈ। ਇਹ ਮਾਹੌਲ ਹੈ, ਇਹ ਮੌਸਮ ਹੈ, ਔਰ ਗਰਮੀ ਦੇ ਇਸ ਮੌਸਮ ਦੇ ਵਿੱਚ ਐਡਮਿਨਿਸਟ੍ਰੇਸ਼ਨ ਇਹ ਚੀਜ਼ ਦੇਖੇ ਕਿ ਪੇਸ਼ੈਂਟ ਜਿਹੜੇ ਆ ਰਹੇ ਹੈ ਦੂਰੋਂ ਆ ਰਹੇ ਹੈ, ਤੰਗ ਹੋ ਕੇ ਆ ਰਹੇ ਹੈ ਔਰ ਤੰਗੀ ਵਿੱਚ ਆ ਰਹੇ ਹੈ, ਉੱਤੋਂ ਉਹਨਾਂ ਨੂੰ ਆ ਕੇ ਇੱਥੇ ਵੀ ਤੰਗ ਮਾਹੌਲ ਹੀ ਮਿਲਦਾ ਪਿਆ ਹੈ। ਡਿਪਾਰਟਮੈਂਟ ਦੀ ਗਲਤੀ ਹੈ, ਇਲੈਕਟ੍ਰੀਸ਼ੀਅਨਸ ਦੀ ਗਲਤੀ ਹੈ, ਜਾਂ ਪੱਖੇ ਚੱਲਦੇ ਹੀ ਨਹੀਂ ਜਾਂ ਪੱਖੇ ਖਰਾਬ ਨੇ, ਇਹ ਕੌਣ ਦੱਸੇਗਾ? ਸਾਨੂੰ ਦੱਸਣ ਵਾਲਾ ਕੋਈ ਨਹੀਂ। ਡਾਕਟਰ ਸਾਹਿਬ ਜਿਹੜੇ ਹੈਗੇ ਆ, ਡਾਕਟਰ ਸਾਹਿਬ ਵੀ ਅਸੀਂ ਟਰਾਈ ਕਰਦੇ ਪਏ ਹਾਂ ਲੋਕੇਟ ਕਰਨ ਦੀ, ਲੇਕਿਨ ਉਹਨਾਂ ਦੇ ਵੀ ਤਕਰੀਬਨ ਕੈਬਨਸ ਦੇ ਉੱਤੇ ਤਾਲੇ ਲੱਗੇ ਹੋਏ ਨੇ, ਅਵੇਲੇਬਲ ਕੋਈ ਵੀ ਨਹੀਂ ਹੈ। ਕੋਈ ਕਹਿ ਰਿਹਾ ਓ ਪੀ ਡੀ ਹੈ, ਲੇਕਿਨ ਓ ਪੀ ਡੀ 'ਚ ਅਸੀਂ ਖੜ੍ਹੇ ਹਾਂ ਆ ਕੇ, ਡਾਕਟਰ ਕੋਈ ਵੀ ਨਜ਼ਰ ਨਹੀਂ ਆ ਰਿਹਾ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਦੇਖੇ ਇਸ ਚੀਜ਼ ਨੂੰ ਕਿ ਜਿਹੜਾ ਸਭ ਤੋਂ ਵੱਡਾ ਹਸਪੀਟਲ ਮੰਨਿਆ ਜਾਂਦਾ ਹੈ ਔਰ ਪੰਜਾਬ ਵਿੱਚ ਇਸ ਹਸਪੀਟਲ ਦਾ ਇੱਕ ਨਾਂ ਹੈ, ਉਹਦੀਆਂ ਵਿੱਚ ਸਹੂਲਤਾਂ ਜਿਹੜੀਆਂ ਨੇ ਉਹ ਪੇਸ਼ੈਂਟਸ ਨੂੰ ਔਰ ਆਏ ਹੋਏ ਲੋਕਾਂ ਨੂੰ ਪੂਰੀਆਂ ਮਿਲਣ।
ਸਭ ਤੋਂ ਹੈਰਾਨੀਜਨਕ ਗੱਲ ਇਹ ਸੀ ਕਿ ਕੈਂਸਰ ਵਿਭਾਗ ਦੇ ਮੁਖੀ ਅਤੇ ਪ੍ਰਿੰਸੀਪਲ ਡਾਕਟਰ ਰਾਜੀਵ ਦੇਵਗਨ ਵੀ ਹਸਪਤਾਲ ਵਿੱਚ ਕਿਤੇ ਮੌਜੂਦ ਨਹੀਂ ਸਨ। ਨਾ ਉਹ ਓਪੀਡੀ ਵਿੱਚ ਸਨ ਅਤੇ ਨਾ ਹੀ ਪ੍ਰਿੰਸੀਪਲ ਦਫ਼ਤਰ ਵਿੱਚ। ਇਸ ਦੌਰਾਨ ਹਸਪਤਾਲ ਦੇ ਕੈਂਸਰ ਵਿਭਾਗ ਦੇ ਗਾਰਡ ਅਤੇ ਹੋਰ ਕਰਮਚਾਰੀ Fastway ਦੀ ਟੀਮ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵੀ ਕਰਦੇ ਰਹੇ ਅਤੇ ਕਹਿੰਦੇ ਰਹੇ, ਇੱਥੇ ਬਹੁਤ ਰਸ਼ ਹੈ, ਤੁਸੀਂ ਬਾਹਰ ਜਾਓ। ਪਰ ਸਵਾਲ ਇਹ ਹੈ ਕਿ ਜਦ ਮਰੀਜ਼ਾਂ ਦਾ ਰਸ਼ ਹੈ ਤਾਂ ਡਾਕਟਰ ਕਿੱਥੇ ਹਨ?
ਜੀ ਬਿਲਕੁਲ, ਤਸਵੀਰਾਂ ਅਸੀਂ ਸਿਕਿਉਰਿਟੀ ਗਾਰਡ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਿਕਿਉਰਿਟੀ ਗਾਰਡ ਹੁਣੇ ਸਾਨੂੰ ਉੱਥੇ ਮਨਾ ਕਰ ਰਹੇ ਨੇ ਵੀ ਕਵਰੇਜ ਨਹੀਂ ਕਰਨੀ। ਪਰ ਕਿਉਂ ਨਹੀਂ ਕਵਰੇਜ ਕਰਨੀ ਜਾਂ ਉਹਨਾਂ ਨੂੰ ਕਿਹਨੇ ਕਿਹਾ, ਡਾਕਟਰ ਸਾਹਿਬ ਨੇ ਕਿਹਾ, ਕਿਹਨੇ ਕਰਨਾ? ਕਿਉਂਕਿ ਅਸੀਂ ਤਾਂ ਸੱਚ ਦੀ ਗੱਲ ਕਰਨੀ ਆ, ਸੱਚ ਕਰਾਂਗੇ, ਕਿਉਂਕਿ ਜੇ ਅਸੀਂ ਡਾਕਟਰ ਆਪਣੀ ਡਿਊਟੀ ਤੇ ਹਾਂ ਤਾਂ ਹੀ ਅਸੀਂ ਗੱਲ ਕਰ ਰਹੇ ਹਾਂ। ਗੱਲਬਾਤ ਕਰਨਾ ਚਾਹਾਂਗੇ, ਭਾਈ ਸਾਹਿਬ ਸਾਡੇ ਨਾਲ ਨੇ ਸਾਡੇ। ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਸਾਨੂੰ ਮਨਾ ਕਿਉਂ ਕੀਤਾ ਜਾ ਰਿਹਾ ਜੀ?
ਪਤਾ ਨਹੀਂ ਸਰ, ਮੇਰੇ ਕੋਲ ਨਹੀਂ ਪਤਾ। ਉਹ ਆਂਦੇ ਡਾਕਟਰ ਸਾਹਿਬ ਨੇ ਕਿਹਾ ਵੀ ਇਹਨੂੰ ਬਾਹਰ ਕੱਢ।
ਕਿਹੜੇ ਡਾਕਟਰ ਸਾਹਿਬ ਨੇ ਕਿਹਾ ਤੁਹਾਨੂੰ?
ਹੁਣ ਮੈਨੂੰ ਨਹੀਂ ਪਤਾ, ਉਹਨਾਂ ਨੇ ਦੱਸਿਆ, ਡਾਕਟਰ ਦਾ ਨਾਂ ਦੱਸਿਆ ਉੱਧਰ।
ਤੁਸੀਂ ਇੱਥੇ ਡਿਊਟੀ ਤੁਸੀਂ ਇੱਥੇ ਡਿਊਟੀ ਕਰਦੇ, ਤੁਹਾਨੂੰ ਹਰ ਡਾਕਟਰ ਦੇ ਨਾਂ ਦਾ ਪਤਾ ਹੋਣਾ ਚਾਹੀਦਾ ਵਾ।
ਹੁਣ ਮੈंने ਕੀ ਕਹਿ- ਮੈਂ ਤੂੰ ਡਾਕਟਰਾਂ ਦਾ ਮੈਂ ਤੈਨੂੰ ਦੱਸਾਂ, ਇੱਥੇ ਹਜ਼ਾਰਾਂ ਦੇ ਡਾਕਟਰਾਂ ਤੇ ਇੱਕ ਦਾ ਵੀ ਪਤਾ ਲੱਗਦਾ ਯਾਰ।
ਹਜ਼ਾਰਾਂ ਪੇਸ਼ੈਂਟ ਆਉਂਦੇ, ਡਾਕਟਰ ਦੇ ਚਾਰ ਪੰਜ ਹੀ ਹੁੰਦੇ ਆ ਗਿਣਤੀ ਦੇ, ਉਹਨੇ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਹਾਨੂੰ ਆਪਣੇ ਮੁਲਾਜ਼ਮਾਂ ਦੇ ਨਾਂ ਦੇ ਯਾਦ ਹੁੰਦੇ ਨਾ ਲੱਗੇ ਹੁੰਦੇ ਨੇ।
ਉਹ ਸਰ ਮੇਰੀ ਕਿਉਂ ਫੋਟੋ ਲਈ ਜਾਂਦੇ? ਮੈਂ ਦੱਸੋ
ਤੁਸੀਂ ਮਨਾ
ਤੇ ਤੁਸੀਂ ਸਾਨੂੰ ਬਾਹਰ
ਮੈਂ ਡਿਊਟੀ
ਤੁਸੀਂ ਮਨਾ ਤੇ ਤੁਸੀਂ ਕਰ ਰਹੇ ਹੋ ਨਾ ਸਾਨੂੰ, ਮਨਾ ਤੁਸੀਂ ਕਰ ਰਹੇ ਹੋ।
ਕੱਢ ਰਹੇ ਹੋ ਨਾ, ਤੁਸੀਂ ਬਾਹਰ ਕੱਢ ਰਹੇ ਹੋ, ਕਿਹੜੀ ਗੱਲੋਂ ਕੱਢ ਰਹੇ ਹੋ? ਅਸੀਂ ਕੀ ਕਰਨ ਆਏ ਅੰਦਰ ਦੱਸੋ?
ਉਧਰੋਂ ਲਓ ਫੋਟੋ ਜਿਹੜੀ ਵੀ ਲੈਣੀ ਜੋ।
ਕਿਹੜੇ ਡਾਕਟਰ ਸਾਹਿਬ ਨੇ ਕਿਹਾ ਤੁਹਾਨੂੰ ਮਨਾ ਕੀਤਾ, ਉਹਦਾ ਨਾਂ ਹੀ ਦੱਸ ਦਿਓ ਨਾ।
ਹੁਣ ਮੈਂ ਕੀ ਦੱਸਾਂ ਤੁਹਾਨੂੰ? ਤੇ ਉਹਨਾਂ ਆਖਿਆ ਵੀ ਡਾਕਟਰ ਸਾਹਿਬ ਨੇ ਕਿਹਾ।
ਪਰ ਤੁਸੀਂ ਸਾਨੂੰ ਕਿਉਂ ਬਾਹਰ ਕੱਢ ਰਹੇ ਹੋ ਤੇ ਕਿਹੜੀ ਗੱਲੋਂ?
ਵੀ ਤੁਸੀਂ ਸਾਨੂੰ ਮਨਾ ਕਰ ਰਹੇ ਹੋ ਨਾ, ਤੁਸੀਂ ਮਨਾ ਕਰ ਰਹੇ ਹੋ, ਹੋਰ ਤੇ ਕਿਹਨੇ ਕਿਹਾ?
ਅਸੀਂ ਕੋਈ ਗਲਤ ਕੰਮ ਕਰ ਰਹੇ ਅੰਦਰ?
ਉਹ ਮੈਨੂੰ ਨਹੀਂ ਪਤਾ ਸਰ, ਮੇਰੀ ਕਿਉਂ ਐਵੇਂ ਜਾਣ ਕੇ ਫੋਟੋ ਲਈ
ਅਸੀਂ ਤੇ
ਨਹੀਂ ਤੁਸੀਂ।
ਜਾਂਦੇ?
ਬਿਲਕੁਲ, ਗੁਰੂ ਨਾਨਕ ਹਸਪਤਾਲ ਜਿਹੜੇ ਮੈਡੀਕਲ ਕਾਲਜ ਦੇ ਪ੍ਰੋਫੈਸਰ ਅਤੇ ਮੈਡੀਕਲ ਪ੍ਰਿੰਸੀਪਲ ਨੇ, ਉਹਨਾਂ ਦੇ ਅਸੀਂ ਜਿਹੜੇ ਉੱਥੇ ਚੈੱਕਅਪ ਕਰਦੇ, ਉੱਥੇ ਅਸੀਂ ਮੌਜੂਦ ਹਨ। ਕੁਝ ਲੋਕਾਂ ਵੱਲੋਂ ਜਾਂ ਇੱਥੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਉਹਨਾਂ ਵੱਲੋਂ ਰੋਕਿਆ ਜਾ ਰਿਹਾ ਕਿ ਤੁਸੀਂ ਕਵਰੇਜ ਇੱਥੇ ਨਹੀਂ ਕਰ ਸਕਦੇ। ਤਸਵੀਰਾਂ ਪਰ ਜਦੋਂ ਹੁਣ ਕੈਮਰਾ ਅਸੀਂ ਔਨ ਕੀਤਾ, ਉਹ ਪਰੇ ਹਟ ਗਏ ਨੇ ਸਾਰੇ। ਪਰ ਅਸੀਂ ਉਹਨਾਂ ਨਾਲ ਗੱਲਬਾਤ ਇਹ ਕਰਨਾ ਚਾਹਾਂਗੇ ਕਿ ਅਸੀਂ ਕਿਸੇ ਦੇ ਕੰਮ ਦੇ ਖਿਲਾਫ ਨਹੀਂ ਆ, ਅਸੀਂ ਕਿਸੇ ਕੰਮ ਦੇ ਖਿਲਾਫ ਨਹੀਂ ਆ, ਨਾ ਹੀ ਅਸੀਂ, ਪਰ ਸਾਨੂੰ ਜਦੋਂ ਸ਼ਿਕਾਇਤਾਂ ਮਿਲਦੀਆਂ ਕਿ ਕੋਈ ਮਰੀਜ਼ ਦਾ ਟਾਈਮ ਅੱਠ ਵਜੇ ਦਾ, ਡਾਕਟਰ ਸਾਹਿਬ ਅੱਠ ਵਜੇ ਕਿਉਂ ਨਹੀਂ ਆਏ, ਅਸੀਂ ਤਾਂ ਕਰਕੇ ਇੱਥੇ ਕਵਰੇਜ ਕਰਨ ਵਾਸਤੇ। ਅਸੀਂ ਕਿਸੇ ਦੇ ਕੰਮ ਦੇ ਕਾਰੋਬਾਰ ਦੇ ਜਾਂ ਕਿਸੇ ਦੇ ਕੰਮ ਦੇ ਖਿਲਾਫ ਨਹੀਂ ਆ। ਇਹ ਵੀ ਆਪਣਾ ਵਰਸ਼ਨ ਦੇ ਸਕਦੇ ਨੇ, ਇਹ ਆਪਣਾ ਤਰਕ ਵੀ ਦੇ ਸਕਦੇ ਨੇ ਵੀ ਡਾਕਟਰ ਸਾਹਿਬ ਕਿਉਂ ਨਹੀਂ ਹੈਗੇ, ਪਰ ਅਸੀਂ ਕਿਸੇ ਦੇ ਖਿਲਾਫ ਨਹੀਂ। ਪਰ ਜਦੋਂ ਅਸੀਂ ਕਵਰੇਜ ਕਰਦੇ ਹਾਂ, ਸਾਨੂੰ ਕਵਰੇਜ ਕਰਨ ਤੋਂ ਨਾ ਰੋਕਿਆ ਜਾਵੇ, ਕਿਉਂਕਿ ਲੋਕਾਂ ਦੀ ਜਦੋਂ ਸਾਨੂੰ ਸ਼ਿਕਾਇਤਾਂ ਮਿਲਦੀਆਂ, ਅਸੀਂ ਤਾਂ ਇੱਥੇ ਮੌਕੇ 'ਤੇ ਆਉਂਦੇ ਹਾਂ ਵੀ ਲੋਕ ਕਹਿੰਦੇ ਆ ਵੀ ਡਾਕਟਰ ਅੱਠ ਵਜੇ ਨਹੀਂ ਆਉਂਦੇ, ਪਰ ਅਸੀਂ ਤਾਂ ਕਰਕੇ ਕਵਰੇਜ ਕਰਨ ਵਾਸਤੇ ਡਾਕਟਰ ਅੱਠ ਵਜੇ ਇੱਥੇ ਨਹੀਂ ਸਨ। ਪਰ ਦੂਜੇ ਪਾਸੇ ਕਵਰੇਜ ਕਰਨ ਤੋਂ ਰੋਕਿਆ ਜਾਂਦਾ, ਜਿਹੜੀ ਗਲਤ ਗੱਲ ਹੈ, ਕਿਉਂਕਿ ਜੇ ਅਸੀਂ ਜੇ ਅਸੀਂ ਤੇ ਮਰੀਜ਼ਾਂ ਦੇ ਭਲੇ ਵਾਸਤੇ ਆਏ ਹਾਂ, ਕਿਉਂਕਿ ਮਰੀਜ਼ਾਂ ਦੀ ਜਦੋਂ ਸ਼ਿਕਾਇਤਾਂ ਸਾਨੂੰ ਮਿਲਦੀਆਂ, ਅਸੀਂ ਤਾਂ ਹੀ ਇੱਥੇ ਕਵਰੇਜ ਕਰਨ ਵਾਸਤੇ ਹਾਂ, ਨਹੀਂ ਤੇ ਅਸੀਂ ਕਵਰੇਜ ਕਰਨ ਵਾਸਤੇ ਕਿਤੇ ਨਹੀਂ ਜਾਂਦੇ। ਪਰ ਦੂਜੇ ਪਾਸੇ ਅਸੀਂ ਡਾਕਟਰਾਂ ਦੇ ਖਿਲਾਫ ਵੀ ਨਹੀਂ ਹਾਂ, ਪਰ ਡਾਕਟਰਾਂ ਨੂੰ ਚਾਹੀਦਾ ਕਿ ਜੇ ਉਹਨਾਂ ਨੂੰ ਟਾਈਮ ਅੱਠ ਵਜੇ ਦਾ ਸਰਕਾਰ ਨੇ ਡਿਊਟੀ ਦਿੱਤੀ ਹੈ ਤੇ ਉਹ ਟਾਈਮ ਸਿਰ ਆਉਣ।
ਤੁਹਾਡੀ ਡਿਊਟੀ ਕੀ ਹੈ ਜੀ ਇੱਥੇ?
ਹਾਂਜੀ ਸਰ।
ਹੈਂ?
ਮੇਰੀ ਡਿਊਟੀ?
ਹਾਂਜੀ।
ਮੇਰੀ ਆਯੁਸ਼ਮਾਨ ਕਾਊਂਟਰ ਤੇ ਹੈ ਸਰ।
ਤੇ ਤੁਸੀਂ ਸਾਨੂੰ ਟੀਮ ਨੂੰ ਬਾਹਰ ਕੱਢਣ ਲਈ ਕਹਿ ਰਹੇ ਹੋ ਸਿਕਿਉਰਿਟੀ ਵਾਲਿਆਂ ਨੂੰ, ਕੀ ਪ੍ਰੋਬਲਮ ਹੈ?
ਮੈਂ ਸਰ ਕੋਈ ਗੱਲ ਹੀ ਨਹੀਂ ਕੀਤੀ।
ਕਿਉਂ ਨਹੀਂ ਕੀਤੀ? ਸਾਡੇ ਕੋਲ ਰਿਕਾਰਡਿੰਗ ਹੈ, ਤੁਸੀਂ ਉਹਨੂੰ ਕਹਿ ਕੇ ਆਏ ਹੋ ਤੇ ਬਾਹਰ ਕੱਢਣ, ਉਹਨੇ ਮੂੰਹੋਂ ਕਿਹਾ ਬੰਦੇ ਨੇ, ਸਿਕਿਉਰਿਟੀ ਵਾਲੇ ਨੇ, ਵੀ ਸਾਨੂੰ ਉਹਨਾਂ ਨੇ ਕਿਹਾ ਜੀ ਕੱਢਣ ਨੂੰ।
ਸਰ, ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰੋ।
ਨਹੀਂ, ਡਾਕਟਰ ਸਾਹਿਬ ਨਾਲ ਤੇ ਕਰਾਂਗੇ, ਤੁਸੀਂ ਤੁਹਾਡੇ ਕੋਲ ਕੀ ਅਥਾਰਟੀ ਸਾਨੂੰ ਬਾਹਰ ਕੱਢਣ ਦੀ? ਕਿਸੇ ਨਿਊਜ਼ ਟੀਮ ਨੂੰ, ਨਿਊਜ਼ ਚੈਨਲ ਨੂੰ ਜਾਂ ਕਿਸੇ ਪ੍ਰੈਸ ਵਾਲੇ ਨੂੰ ਜਾਂ ਪੇਪਰ ਵਾਲੇ ਨੂੰ, ਜੇ ਕੋਈ ਆਪਣੀ ਕਵਰੇਜ ਕਰ ਰਿਹਾ, ਤੁਸੀਂ ਬਾਹਰ ਕਿਉਂ ਕੱਢ ਰਹੇ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ? ਜਵਾਬ ਦਿਓ।
ਉਹ ਸਰ ਸਿਸਟਰ
ਨਹੀਂ, ਉਹਨਾਂ ਨੂੰ ਕਿਹਾ ਤੁਸੀਂ ਇਹ ਬਾਹਰ ਕੱਢਣ ਨੂੰ, ਉਹਨਾਂ ਨੇ ਨਹੀਂ ਕਿਹਾ। ਕਿਹੜੀ ਗੱਲੋਂ?
ਸਰ, ਤੁਸੀਂ ਡਾਕਟਰ ਸਾਹਿਬ ਆਉਣਗੇ, ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ
ਨਹੀਂ, ਡਾਕਟਰ ਸਾਹਿਬ ਨਾਲ ਤੇ ਕਰਾਂਗੇ, ਤੁਸੀਂ ਕਿਉਂ ਬਾਹਰ ਕੱਢ ਭੇਜ?
ਮੈਂ ਸਰ ਕਿਸੇ ਨੂੰ ਕੁਛ ਨਹੀਂ ਕਿਹਾ।
ਨਹੀਂ ਸਰ, ਪਲੀਜ਼ ਇਹਨੂੰ ਬੰਦ ਕਰੋ।
ਜੀ ਮੈਡਮ, ਤੁਸੀਂ ਦੱਸੋ ਨਾ ਫਿਰ, ਤੁਸੀਂ ਜਵਾਬ ਦੇ ਰਹੇ ਹੋ।
ਨਹੀਂ, ਮੈਂ ਜਵਾਬ ਨਹੀਂ ਦੇ ਰਹੀ।
ਕੀ ਗੱਲ?
ਮੈਂ ਇਹ ਕਹਿ ਰਹੀ ਹਾਂ ਕਿ ਇੱਕ ਟਾਈਮ ਹੁੰਦਾ ਹੈ ਡਾਕਟਰਾਂ ਦੇ ਆਉਣ ਦਾ, ਸਟਾਫ ਦੇ ਆਉਣ ਦਾ। ਸਟਾਫ ਆਪਣਾ ਪੂਰਾ ਟਾਈਮ ਨਾਲ ਡਾਕਟਰ ਸਾਹਿਬ ਦਾ ਜਿੰਨਾ ਟਾਈਮ ਹੈ ਉਸ ਟਾਈਮ ਤੱਕ ਆਉਣਗੇ।
ਨਹੀਂ, ਉਹ ਗੱਲ ਠੀਕ ਹੈ ਜੀ, ਮੰਨਦੇ ਹਾਂ। ਸਾਡੇ ਕੋਲ ਕਿਸੇ ਦੀ ਕੰਪਲੇਂਟ ਆਈ ਹੈ, ਪੇਸ਼ੈਂਟ ਦੀ, ਅਸੀਂ ਆਏ ਹਾਂ, ਉਹਦੇ ਆਪਾਂ ਉਹਦੇ ਆਧਾਰ ਤੇ ਆਏ ਆ, ਤੇ ਜਿਹੜਾ ਬੰਦਾ ਤੁਹਾਡਾ ਸਾਨੂੰ ਬਾਹਰ ਕੱਢ ਰਿਹਾ, ਉਹਦੇ ਕੋਲ ਅਥਾਰਟੀ ਕੀ ਹੈ?
ਨਹੀਂ ਨਹੀਂ, ਕੋਈ ਕੋਈ ਤੁਹਾਨੂੰ ਕੋਈ ਤੁਹਾਨੂੰ ਕੋਈ ਤੁਹਾਨੂੰ ਬਾਹਰ ਨਹੀਂ ਕੱਢ ਰਿਹਾ।
ਉਹ ਪਰਚੀਆਂ ਕੱਟ ਰਿਹਾ,
ਤੁਹਾਨੂੰ ਗਲਤ ਫਹਿਮੀ ਹੋਈ, ਕੋਈ ਤੁਹਾਨੂੰ ਬਾਹਰ ਨਹੀਂ ਪਲੀਜ਼ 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 ਨਾ ਕਰੋ, ਨਾ ਕਰੋ।
ਉਹ ਬੰਦੇ ਨੂੰ ਬੁਲਾ ਕੇ ਪੁੱਛੋ, ਬਾਹਰ ਨਹੀਂ ਕੱਢਿਆ?
ਤੁਸੀਂ ਮੇਰੇ ਨਾਲ ਵੈਸੇ ਗੱਲ ਕਰੋ, ਮੈਂ ਤੁਹਾਨੂੰ ਗੱਲ ਦਾ ਜਵਾਬ ਦੇ ਰਹੀ ਮੈਂ ਤੁਹਾਨੂੰ ਗੱਲ ਦਾ
ਨਹੀਂ, ਨਹੀਂ, ਪਰ ਸਾਨੂੰ- ਸਾਡੇ ਕੋਲ ਸਾਨੂੰ ਵੀ ਚਾਹੀਦਾ ਨਾ ਕੋਈ ਜਵਾਬ। ਸਾਨੂੰ ਬਾਹਰ ਕੱਢ ਰਿਹਾ, ਇਹਨੇ ਬੰਦਿਆਂ ਦੇ ਸਾਹਮਣੇ ਇਸ਼ਾਰੇ ਕਰ ਰਿਹਾ, ਇਹਨੂੰ ਪੁੱਛੋ ਕੀ ਗਿਆ।
ਜਵਾਬ ਕੋਈ।
ਗੁਰੂ ਨਾਨਕ ਦੇਵ ਹਸਪਤਾਲ ਵਿੱਚ ਡਾਕਟਰਾਂ ਦੀ ਗੈਰ ਹਾਜ਼ਰੀ ਦੇ ਮਾਮਲੇ ਵਿੱਚ ਜਦੋਂ Fastway ਟੀਮ ਨੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਡਾਕਟਰ ਰਾਜੀਵ ਦੇਵਗਨ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਉਹਨਾਂ ਕਾਲ ਰਿਸੀਵ ਕੀਤੀ, ਪਰ ਜਿਵੇਂ ਹੀ ਸੁਣਿਆ ਕਿ ਕਾਲ Fastway ਵੱਲੋਂ ਹੈ, ਉਹਨਾਂ ਨੇ ਤੁਰੰਤ ਫੋਨ ਸਵਿਚ ਆਫ ਕਰ ਦਿੱਤਾ। ਇਸ ਤੋਂ ਬਾਅਦ ਕਈ ਵਾਰ ਕਾਲ ਕੀਤੀਆਂ ਗਈਆਂ, ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ।
Hello.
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 Doctor साहब, good morning.
Good morning.
Sir, J P Singh बोल रहा हूँ Fastway चैनल से सर।
ਲੋਕ ਕਹਿੰਦੇ ਹਨ ਕਿ ਡਾਕਟਰ ਰਾਜੀਵ ਦੇਵਗਨ ਫੋਨ ਕਿਉਂ ਚੁੱਕਣ, ਜਦੋਂ ਉਹਨਾਂ ਕੋਲ ਆਪ ਹੀ ਦੇਰ ਨਾਲ ਆਉਣ ਦਾ ਕੋਈ ਜਵਾਬ ਨਹੀਂ। ਹੈਰਾਨੀ ਵਾਲੀ ਗੱਲ ਇਹ ਹੈ ਕਿ ਐਡੇ ਵੱਡੇ ਸੰਸਥਾਨ ਦੇ ਪ੍ਰਿੰਸੀਪਲ ਡਾਇਰੈਕਟਰ ਹੀ ਜੇ ਸਮੇਂ ਸਿਰ ਨਾ ਆਉਣਗੇ ਤਾਂ ਬਾਕੀ ਡਾਕਟਰਾਂ ਤੋਂ ਸਮੇਂ ਦੀ ਕੀ ਉਮੀਦ ਕੀਤੀ ਜਾ ਸਕਦੀ ਹੈ। ਇਸ ਦੌਰਾਨ ਜਦ Fastway ਨਿਊਜ਼ ਟੀਮ ਦੇ ਮੈਂਬਰਾਂ ਨੇ ਐਮਰਜੈਂਸੀ ਆਰਥੋ ਵਾਰਡ ਅਤੇ ਐਮਰਜੈਂਸੀ ਮੈਡੀਸਨ ਵਾਰਡ ਦਾ ਦੌਰਾ ਕੀਤਾ ਤਾਂ ਉੱਥੇ ਜੂਨੀਅਰਸ ਡਾਕਟਰਸ ਤਾਂ ਆਪਣੀ ਡਿਊਟੀ ਤੇ ਤਾਇਨਾਤ ਸਨ ਅਤੇ ਉਹ ਬੜੀ ਸੰਜੀਦਗੀ ਨਾਲ ਆਪਣੀ ਡਿਊਟੀ ਨਿਭਾ ਰਹੇ ਸਨ।
ਜੀ ਬਿਲਕੁਲ, ਜਿਹੜੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਗੁਰੂ ਨਾਨਕ ਹਸਪਤਾਲ ਮੈਡੀਕਲ ਵਾਰਡ ਦੀਆਂ ਤਸਵੀਰਾਂ ਹਨ ਐਮਰਜੈਂਸੀ ਦੀਆਂ, ਜਿੱਥੇ ਅਸੀਂ ਦੇਖ ਸਕਦੇ ਕਿ ਜੂਨੀਅਰ ਡਾਕਟਰ ਇੱਥੇ ਆਪਣੀ ਡਿਊਟੀ ਤੇ ਤੈਨਾਤ ਹਨ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਡਾਕਟਰ ਇਸ ਵੇਲੇ ਜਿਹੜੇ ਮੈਡੀਕਲ ਵਾਰਡ, ਐਮਰਜੈਂਸੀ ਵਾਰਡ ਆ, ਉਸ ਵਿੱਚ ਡਾਕਟਰ ਬੈਠੇ ਹੋਏ ਹਨ, ਆਪਣੀ ਡਿਊਟੀ ਵੀ ਨਿਭਾ ਰਹੇ ਹਨ। ਅਤੇ ਕੁਝ ਵਾਰਡਾਂ ਵਿੱਚ ਅਸੀਂ ਜਦੋਂ ਪਹਿਲਾਂ ਗਏ ਤਾਂ ਉਸ ਕੁਝ ਵਾਰਡਾਂ ਵਿੱਚ ਡਾਕਟਰ ਨਹੀਂ ਸਨ, ਨਾ ਹੀ ਓਪੀਡੀ ਜਿਹੜੀ ਹੈਗੀ ਉਹਦੇ ਵਿੱਚ ਵੀ ਸਾਨੂੰ ਕਈ ਡਾਕਟਰ ਨਿਰਧਾਰਤ ਮਿਲੇ, ਕਿਉਂਕਿ ਅੱਠ ਵਜੇ ਦਾ ਟਾਈਮ ਹੈ ਹੁਣ ਲਗਭਗ। ਜਿਹੜੇ ਤੁਹਾਡੇ ਸਾਹਮਣੇ ਤਸਵੀਰਾਂ ਦਿਖਾ ਰਹੇ ਹਾਂ, ਟਾਈਮ ਵੀ ਤੁਹਾਡੀ ਸਕਰੀਨ ਤੇ ਆ ਰਿਹਾ ਹੈ।
ਤੇ ਤੁਸੀਂ ਸਕਰੀਨ ਦੇ ਵਿੱਚ ਟਾਈਮ ਵੀ ਦੇਖਦੇ ਹੋ, ਪਰ ਜੂਨੀਅਰ ਡਾਕਟਰ ਜਿਹੜੇ ਉਹ ਆਪਣੀ ਡਿਊਟੀ ਕਰ ਰਹੇ ਹਨ, ਪਰ ਸੀਨੀਅਰ ਡਾਕਟਰ ਕਿਤੇ ਨਾ ਕਿਤੇ ਲਾਪਰਵਾਹੀ ਕਰਦੇ ਨੇ ਆਪਣੀ ਡਿਊਟੀ ਕਰਨ ਦੇ ਵਿੱਚ। ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ, ਜੂਨੀਅਰ ਡਾਕਟਰ ਜਿਹੜੇ ਐਮਰਜੈਂਸੀ ਵਾਰਡ, ਮੈਡੀਕਲ ਵਾਰਡ ਹੈ, ਉਸਦੇ ਜਿਹੜੇ ਡਾਕਟਰ ਹੈ ਉਹ ਜੂਨੀਅਰ ਡਾਕਟਰ ਤਾਂ ਬੈਠੇ ਹਨ, ਪਰ ਸੀਨੀਅਰ ਡਾਕਟਰ ਕਿਤੇ ਨਾ ਕਿਤੇ ਉਹਨਾਂ ਦੀ ਘਾਟ ਹੈ। ਪਰ ਜੇ ਸਰਕਾਰ ਨੇ ਇਹਨਾਂ ਨੂੰ ਨਿਯੁਕਤ ਕੀਤਾ ਹੈ ਲੋਕਾਂ ਦੀਆਂ ਸੇਵਾਵਾਂ, ਵਧੀਆ ਲੋਕਾਂ ਨੂੰ ਸੇਵਾਵਾਂ ਦੇਣ ਵਾਸਤੇ, ਤਾਂ ਇਹਨਾਂ ਜਿਹੜੇ ਸੀਨੀਅਰ ਡਾਕਟਰ ਹੈ ਉਹਨਾਂ ਨੂੰ ਵੀ ਆਪਣੀ ਡਿਊਟੀ ਸਹੀ ਟਾਈਮ ਨਾਲ ਕਰਨੀ ਚਾਹੀਦੀ ਹੈ।
ਬਲੱਡ ਬੈਂਕ ਦਾ ਹਾਲ ਵੀ ਕੁਝ ਵੱਖਰਾ ਹੀ ਸੀ। ਰੋਜ਼ ਦੀ ਤਰ੍ਹਾਂ ਉੱਥੇ ਦੇ ਇੰਚਾਰਜ ਡਾਕਟਰ ਵੀ ਗੈਰ ਹਾਜ਼ਰ ਸਨ। ਮੌਕੇ ਤੇ ਕੁਝ ਲੋਕਾਂ ਨੇ ਨਾਮ ਨਾ ਛਾਪਣ ਦੀ ਸ਼ਰਤ ਤੇ ਦੱਸਿਆ ਕਿ ਇਹ ਡਾਕਟਰ ਤਾਂ ਹਮੇਸ਼ਾ ਹੀ ਦੇਰ ਨਾਲ ਆਉਂਦੇ ਹਨ। ਗੁਰੂ ਨਾਨਕ ਦੇਵ ਹਸਪਤਾਲ ਦੀ ਇਸ ਹਕੀਕਤ ਨੂੰ ਦੇਖ ਕੇ ਲੋਕਾਂ ਵਿੱਚ ਇਹ ਸ਼ੱਕ ਪੈਦਾ ਹੋ ਰਿਹਾ ਹੈ ਕਿ ਡਾਕਟਰ ਕਿਤੇ ਪ੍ਰਾਈਵੇਟ ਪ੍ਰੈਕਟਿਸ ਵਿੱਚ ਜ਼ਿਆਦਾ ਹੀ ਬਿਜ਼ੀ ਹਨ, ਕਿਉਂਕਿ ਨਾ ਤਾਂ ਉਹ ਡਾਕਟਰ ਵਾਰਡਾਂ ਵਿੱਚ ਮੌਜੂਦ ਹਨ ਅਤੇ ਨਾ ਹੀ ਓਪੀਡੀ ਵਿੱਚ। ਇਸ ਕਰਕੇ ਸ਼ੱਕ ਦੀ ਸੂਈ ਸਿੱਧੀ ਪ੍ਰਾਈਵੇਟ ਪ੍ਰੈਕਟਿਸ ਵੱਲ ਹੀ ਜਾਂਦੀ ਹੈ। ਇੱਥੋਂ ਇਹ ਸਾਬਿਤ ਹੁੰਦਾ ਹੈ ਕਿ ਕਈ ਡਾਕਟਰ ਸਿਰਫ ਹਾਜ਼ਰੀ ਲਗਾ ਕੇ ਘਰ ਚਲੇ ਜਾਂਦੇ ਹਨ ਜਾਂ ਫਿਰ ਪ੍ਰਾਈਵੇਟ ਪ੍ਰੈਕਟਿਸ ਕਰਨ 'ਚ ਲੱਗ ਜਾਂਦੇ ਹਨ, ਜਿਸ ਕਾਰਨ ਉਹ ਇਸ ਹਸਪਤਾਲ ਵਿੱਚ ਮਰੀਜ਼ਾਂ ਨੂੰ ਸਮਾਂ ਨਹੀਂ ਦੇ ਸਕਦੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਰਕਾਰ ਤੋਂ ਚਾਰ ਚਾਰ ਲੱਖ ਤੱਕ ਤਨਖਾਹਾਂ ਲੈਣ ਵਾਲੇ ਇਹ ਡਾਕਟਰ ਮਿਲਣਗੇ ਕਿੱਥੇ ਅਤੇ ਸਰਕਾਰ ਇਸ ਮਾਮਲੇ ਵਿੱਚ ਚੁੱਪ ਕਿਉਂ ਹੈ? ਇਸ ਘਟਨਾ ਨੇ ਲੋਕਾਂ ਵਿੱਚ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਹੈ। ਜੇ ਇਸ ਮਾਮਲੇ 'ਚ ਵੱਡੇ ਵੱਡੇ ਰਾਜਨੇਤਾ ਵੀ ਚੁੱਪ ਰਹਿਣ ਤਾਂ ਤਾਂ ਫਿਰ ਇਹਨਾਂ ਡਾਕਟਰਾਂ ਨੂੰ ਕੌਣ ਜ਼ਿੰਮੇਦਾਰ ਠਹਿਰਾਏਗਾ?
Amritsar Fastway news team ਵੱਲੋਂ ਲਗਾਤਾਰ ਸ਼ਹਿਰ ਵਾਸੀਆਂ ਦੀ ਸਮੱਸਿਆ ਨੂੰ ਚੁੱਕਿਆ ਜਾ ਰਿਹਾ। ਇਸੇ ਤਹਿਤ ਹੀ ਅੱਜ ਗੁਰੂ ਨਾਨਕ ਹਸਪਤਾਲ ਵਿੱਚ ਅੰਮ੍ਰਿਤਸਰ ਦੀ ਸਮੂਹ Fastway ਟੀਮ ਪੁੱਜੀ ਅਤੇ ਉਹਨਾਂ ਨੇ ਉੱਥੇ ਦੇਖਿਆ ਕਿ ਜਿੰਨੇ ਵੀ ਸੀਨੀਅਰ ਡਾਕਟਰ ਸਨ ਉਹ ਨਾ ਤਾਂ ਓਪੀਡੀ ਵਿੱਚ ਸਨ, ਨਾ ਹੀ ਆਪਣੀ ਵਾਰਡ ਵਿੱਚ, ਪਰ ਕੁਝ ਜੂਨੀਅਰ ਡਾਕਟਰ ਜ਼ਰੂਰ ਮੌਜੂਦ ਸਨ। ਪਰ ਗੱਲ ਸੋਚਣ ਵਾਲੀ ਹੈ ਕਿ ਅਗਰ ਸਰਕਾਰ ਨੇ ਇਹਨਾਂ ਨੂੰ ਨੌਕਰੀ ਤੇ ਰੱਖਿਆ ਹੈ, ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ, ਤਾਂ ਡਾਕਟਰਾਂ ਨੂੰ ਵੀ ਆਪਣੇ ਸਹੀ ਟਾਈਮ ਤੇ ਆਉਣਾ ਚਾਹੀਦਾ ਅਤੇ ਸਹੀ ਟਾਈਮ ਤੇ ਮਰੀਜ਼ਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਹਨ। Amritsar Fastway ਦੀ ਸਮੂਹ ਟੀਮ ਦੇ ਨਾਲ ਰਕੇਸ਼ ਕੁਮਾਰ।